Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਪਵਿੱਤਰ ਬਾਣੀ ਦੀ ਵਿਚਾਰ ਨਾਲ ਜੁੜਨੇ ਆ। ਅੱਜ ਅਸੀਂ ਵਿਚਾਰ ਕਰਾਂਗੇ ਅਨੰਦ ਸਾਹਿਬ ਦੀ 38ਵੀਂ ਪੌੜੀ। Today we are going to discuss the 38th Pauri of Anand Sahib. Before understanding it, before going through the lines of this Pauri, ਇਸ ਪੌੜੀ ਦੀਆਂ ਪੰਕਤੀਆਂ ਨੂੰ, ਇਸ ਵਿੱਚ ਗੁਰੂ ਦੇ ਗਿਆਨ ਨੂੰ ਸਮਝਣ ਲਈ ਮੈਂ ਥੋੜ੍ਹੀ ਜਿਹੀ ਜਾਣਕਾਰੀ ਇਸ ਪੌੜੀ ਬਾਰੇ ਦੇ ਦਿੰਦਾ ਹਾਂ। ਇਹ ਤੁਹਾਡੀ ਸਕਰੀਨ ਤੇ ਵੀ ਆ ਰਹੀ ਹੈ। ਦੇਖੋ, ਭਾਵੇਂ ਕਿ ਯੋਗ ਮਤ ਜਾਂ ਹੋਰ ਕਿਸੇ ਫਲਸਫੇ ਵਿੱਚ ਕੇਵਲ ਸਰੀਰ ਨਾਲ ਜੁੜੇ ਛਿਦਰਾਂ ਨੂੰ ਦੁਆਰ ਜਾਂ ਰਸਤਾ ਕਿਹਾ ਹੋਵੇ ਤੇ ਸਿਰ ਅੰਦਰ ਕਿਸੇ ਦਸਵੇਂ ਦੁਆਰ ਦੀ ਕਲਪਨਾ ਕੀਤੀ ਹੋਵੇ। ਤੁਸੀਂ ਬੜੀ ਵਾਰ ਸੁਣਿਆ, ਕਿਉਂਕਿ ਇਸ ਪੌੜੀ ਵਿੱਚ ਆਉਂਦਾ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਤੋ ਜੋਗ ਮਤ ਵਿੱਚ ਮੰਨਿਆ ਜਾਂਦਾ ਕਿ ਨੌ ਤਰ੍ਹਾਂ ਦੇ ਜਿਹੜੇ ਨੇ ਉਹ ਦੁਆਰ ਨੇ ਸਾਡੇ ਸਰੀਰ ਨਾਲ, ਫਿਜ਼ੀਕਲ ਬਾਡੀ ਨਾਲ ਜੁੜੇ ਹੋਏ। There are nine openings and there is 10th one which is hidden. ਤੇ ਇੱਕ ਦਸਵਾਂ ਦੁਆਰ ਆ ਜਿਹੜਾ ਲੁਕਿਆ ਹੋਇਆ, ਔਰ ਬੜਿਆਂ ਨੇ ਮੰਨਿਆ ਕਿ ਸਿਰ ਦੇ ਵਿੱਚ ਕਿਤੇ ਹੁੰਦਾ ਆ। ਤਾਂ ਸਾਡੇ ਜਿਹੜੇ ਸਿਆਣੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਕਿ ਐਵੇਂ ਇਹਨਾਂ ਗੱਲਾਂ 'ਚ ਨਾ ਪੈ ਜਿਓ, ਸਿੱਖ ਮਤ ਇਸ ਚੀਜ਼ ਦੇ ਨਾਲ ਕੋਈ ਬਾਹਲਾ ਸਹਿਮਤ ਨਹੀਂ। ਸਾਡੇ ਗੁਰੂਆਂ ਨੇ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ Gurbani ਵਿੱਚ ਰੈਫਰੈਂਸ ਦੇ ਰੂਪ ਤੇ ਲਿਆ ਆ, ਕਿਤੇ ਲਿਖਿਆ ਵੀ ਹੈ, ਤੇ ਗੱਲ ਆਪਣੇ ਉਸ ਗਿਆਨ ਦੀ ਕੀਤੀ ਹੈ ਜਿਸ ਗਿਆਨ ਦੇ ਨਾਲ ਪਰਮਾਤਮਾ ਨਾਲ ਜੁੜਿਆ ਜਾਂਦਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੋ ਇੱਥੇ ਕੋਈ ਨੌ ਦਵਾਰਾਂ ਦੀ ਕੋਈ ਉਹ ਦਸਵਾਂ ਦਵਾਰ ਕੋਈ ਕਿਤੇ ਸਿਰ ਪਾੜ ਕੇ ਵਿੱਚੋਂ ਲੱਭਣ ਨਾ ਲੱਗ ਜੇ, ਉਹੋ ਜਿਹਾ ਕੁਛ ਨਹੀਂ ਹੈ। ਸੋ ਭਾਵੇਂ ਕਿ ਜੋਗੀ ਜਾਂ ਉਹਨਾਂ ਦਾ ਮਤ ਇਹ ਮੰਨਦਾ ਹੈ ਕਿ ਸਰੀਰ ਦੇ ਨੌ ਦਵਾਰ ਨੇ ਤੇ ਦਸਵਾਂ ਕਿਤੇ ਸਿਰ ਦੇ ਵਿੱਚ ਹੁੰਦਾ ਆ, ਪਰ Gurbani ਨੂੰ ਵਿਚਾਰੀਏ ਤਾਂ Gurmat ਦਾ ਸਿਧਾਂਤ ਇਹਨਾਂ ਗਿਣਤੀਆਂ ਤੋਂ ਪਰੇ ਹੈ ਕਿ ਇਹ 9 ਹੈ ਕਿ 10 ਹੈ ਕਿ 11 ਹੈ, ਇਹ ਚੀਜ਼ਾਂ Gurmat ਵਿੱਚ ਨਹੀਂ ਹਨ। ਇਸ ਕਰਕੇ ਜੇ ਗੁਰੂ ਜੀ ਇਹ ਕਹਿੰਦੇ ਨੇ, ਜੇ ਗੁਰੂ ਜੀ ਇਸ ਅਗਲੀ ਪੌੜੀ ਵਿੱਚ ਇਹ ਕਹਿ ਰਹੇ ਨੇ ਕਿ ਨੌ ਦਰਵਾਜ਼ੇ ਦਿਸਦੇ ਨੇ ਤੇ ਦਸਵਾਂ ਦਰਵਾਜ਼ਾ ਕਿਤੇ ਗੁਪਤ ਹੈ, ਨਹੀਂ ਦਿਖਾਈ ਦਿੰਦਾ, ਤਾਂ ਇਸ ਦਾ ਭਾਵ ਇੰਜ ਸਮਝੀਏ ਕਿ ਸਰੀਰ ਤੇ ਇਸ ਦੇ ਨਾਲ ਜਿਹੜੇ ਸੁੱਖ ਨੇ ਉਹ ਭਾਵੇਂ 9 ਨੇ, ਭਾਵੇਂ 90 ਨੇ, ਭਾਵੇਂ 909 ਕਰੋੜ 9 ਲੱਖ, ਜਿਹੜੇ ਸਰੀਰ ਤੇ ਨਾਲ ਜੁੜੇ ਹੋਏ ਸੁੱਖ ਨੇ ਉਹਨਾਂ ਵੱਲ ਸਾਡਾ ਧਿਆਨ ਇੰਨਾ ਕੁ ਜ਼ਿਆਦਾ ਹੈ, ਉਹ ਸਾਨੂੰ ਇੰਨਾ ਕੁ ਜ਼ਿਆਦਾ ਦਿਖਾਈ ਦਿੰਦਾ ਹੈ, ਇੰਨਾ ਮਲਟੀਪਲਾਈ ਹੋ ਕੇ ਦਿਖਾਈ ਦਿੰਦਾ, ਇੰਨਾ ਵੱਧ ਚੜ੍ਹ ਕੇ ਦਿਖਾਈ ਦਿੰਦੇ ਨੇ ਉਹ ਸੁੱਖ ਕਿ ਸਾਡਾ ਧਿਆਨ ਉਸ ਇੱਕ ਜਿਹੜਾ ਇੱਕ ਹੈ ਉਹਨਾਂ 9 ਦੇ ਬਰਾਬਰ ਇੱਕ, ਇੱਕ ਪਾਸੇ 9 ਇੱਕ ਪਾਸੇ ਇੱਕ, ਤੋ ਉਹ ਜਿਹੜੀਆਂ 9 ਚੀਜ਼ਾਂ ਸਾਨੂੰ ਦਿਖਾਈ ਦੇ ਰਹੀਆਂ ਨਾ ਬਾਹਰਲੇ ਸੁੱਖ, ਅਸੀਂ ਉਹਦੇ 'ਚ ਇੰਨੇ ਕੁ ਜ਼ਿਆਦਾ ਖਚਤ ਹੋ ਜਾਂਦੇ ਹਾਂ, ਇੰਨੇ ਕੁ ਜ਼ਿਆਦਾ ਰੁੱਝ ਜਾਂਦੇ ਹਾਂ ਕਿ ਉਹੀ ਸਾਨੂੰ ਦਿਖਾਈ ਦਿੰਦਾ ਹੈ, ਸਾਨੂੰ ਉਹ ਇੱਕ ਨਹੀਂ ਦਿਖਾਈ ਦਿੰਦਾ ਜਿਹੜਾ ਸਦਾ ਸਾਡੇ ਨਾਲ ਵਸਦਾ, ਅਸੀਂ ਉਹਨੂੰ ਦੇਖ ਹੀ ਨਹੀਂ ਰਹੇ, ਜਿਸ ਨਾਲ ਇਹ ਸਭ ਕੁਛ ਰੋਸ਼ਨ ਹੈ, ਜਿਹਦੇ ਨਾਲ ਇਹ ਸਰੀਰ ਹੈ, ਜਿਹਦੇ ਨਾਲ ਇਹ ਜੀਵਨ ਹੈ, ਜਿਹਦੇ ਕਰਕੇ ਜੀਵਨ ਦੇ ਸੁੱਖ ਨੇ, ਉਹ ਸਾਨੂੰ ਨਹੀਂ ਦਿਖਾਈ ਦਿੰਦਾ, ਜਿਸ ਰਾਹੀਂ ਸਦਾ ਰਹਿਣ ਵਾਲਾ ਆਨੰਦ ਪ੍ਰਾਪਤ ਹੁੰਦਾ। ਤੇ ਉਸੇ ਰਾਹ ਉਹ ਜਿਹੜਾ ਇੱਕ ਸਾਨੂੰ ਦਿਖਾਈ ਨਹੀਂ ਦੇ ਰਿਹਾ, ਅਸਲ ਉਸੇ ਰਾਹ, ਉਸੇ ਦਵਾਰ, ਉਸੇ ਰਸਤੇ ਹੀ ਸਾਨੂੰ ਆਨੰਦ ਮਿਲਣਾ ਸੀ। Gurbani ਵਿੱਚ ਅਲੱਗ-ਅਲੱਗ ਮਤਾਂ ਦੀਆਂ ਮਨੌਤਾਂ ਵਾਲੇ ਲਫ਼ਜ਼ Gurmat ਦੇ ਸਿਧਾਂਤ ਨੂੰ ਪੇਸ਼ ਕਰਨ ਲਈ ਇਸ਼ਾਰੇ ਵਜੋਂ ਇਸਤੇਮਾਲ ਕੀਤੇ ਗਏ ਹਨ। ਇਸ ਤੋਂ ਪਹਿਲਾਂ ਅਸੀਂ ਬੜੀ ਵਾਰ ਇਸ ਚੀਜ਼ ਤੇ ਚਰਚਾ ਕੀਤੀ ਹੈ ਕਿ Gurbani ਵਿੱਚ ਰਾਮ ਦੀ, ਕ੍ਰਿਸ਼ਨ ਦੀ, ਅਜਾਮਲ ਦੀ, ਗਣਕਾ ਦੀ, ਧਰੂ ਦੀ ਗੱਲ ਹੋ ਰਹੀ ਹੈ ਜਾਂ ਕਿਤੇ ਹੋਰ ਮਤਾਂ ਦੀ, ਜੋਗੀਆਂ ਦੀ ਗੱਲ ਹੋ ਰਹੀ ਹੈ, ਜਿਵੇਂ ਜਪਜੀ ਸਾਹਿਬ 'ਚ ਸੀ ਮੁੰਦਾ ਸੰਤੋਖ ਸ਼ਰਮ ਪਤ ਚੋਲੀ। ਤੋ ਇਹ ਜਿਹੜੇ ਲਫ਼ਜ਼ ਯੂਜ਼ ਕੀਤੇ ਨੇ, ਅਲਫਾਜ਼ ਯੂਜ਼ ਕੀਤੇ ਨੇ ਗੁਰੂ ਨੂੰ, ਪਰ ਇਸ ਕਰਕੇ ਨਹੀਂ ਕਿ ਕਿਤੇ ਅਸੀਂ ਇਹ ਸਭ ਕੁਝ ਕਰਨਾ ਹੈ। ਜਿੱਥੇ ਵਰਤ ਦੀ ਗੱਲ ਹੈ ਤਾਂ ਉਹਨਾਂ ਨੇ ਕਿਹਾ ਵਰਤ ਇਹ ਨਹੀਂ ਕਿ ਬਾਹਰੋਂ ਭੁੱਖੇ ਰਹਿਣਾ ਹੈ, ਆਪਣੇ ਮਨ ਨੂੰ ਉਸ ਪਾਸਿਓਂ ਭੁੱਖਾ ਕਰ ਲਓ ਜਿਹੜੇ ਵਿਕਾਰਾਂ ਵਾਲੇ ਖਾਣੇ ਸੀ, ਜਿਹੜੇ ਵਿਕਾਰਾਂ ਨੂੰ ਨਾ ਖਾਓ, ਉਹ ਚੀਜ਼ ਆਪਣੇ ਅੰਦਰ ਨਾ ਜਾਣ ਦਿਓ। ਉਹ ਅਗਿਆਨਤਾ, ਉਹ ਲੋਭ, ਲਾਲਚ, ਈਰਖਾ, ਨਫ਼ਰਤ, ਉਹਨੂੰ ਆਪਣੇ ਅੰਦਰ ਲੈ ਕੇ ਨਾ ਜਾਓ। ਇਹ ਵਰਤ ਰੱਖੋ, ਇਹ ਸੰਜਮ ਰੱਖੋ। ਇਸੇ ਤਰ੍ਹਾਂ ਹੀ ਇਹ ਜਿਹੜੇ 9 ਤੇ 10 ਦਰਵਾਜ਼ੇ ਜਿਹੜੀਆਂ ਨੇ, ਇਹ ਵੀ ਇਸ਼ਾਰੇ ਮਾਤਰ ਗੁਰੂ ਸਾਹਿਬ ਨੇ ਇਸਤੇਮਾਲ ਕੀਤੇ ਨੇ ਸਾਨੂੰ ਉਹ ਸਿਧਾਂਤ ਜਿਹੜਾ Gurmat ਦਾ ਹੈ ਉਹ ਦੇਣ ਲਈ। ਆਪਾਂ ਇਸ ਪੌੜੀ 'ਚ ਇਹਨੂੰ ਡੀਟੇਲ ਨਾਲ ਸਮਝਾਂਗੇ। ਇਹ ਮੈਂ ਸਿਰਫ ਇੱਕ ਇੰਟਰੋਡਕਸ਼ਨ, ਇੱਕ ਜਾਣਕਾਰੀ ਸ਼ੁਰੂ 'ਚ ਦੇ ਰਿਹਾ ਤਾਂ ਕਿ ਸਾਡਾ ਧਿਆਨ ਉਸ ਪਾਸੇ ਨਾ ਜਾਵੇ ਕਿ ਕਿਤੇ ਅਸੀਂ ਕਿਤੇ ਕਿਸੇ ਬਾਬਾ ਜੀ ਕੋਲ ਸੁਣਿਆ ਸੀ ਜੀ ਕਿ 9 ਦਵਾਰ ਹੁੰਦੇ ਨੇ ਸਰੀਰ ਦੇ, 10ਵਾਂ ਜਿਹੜਾ ਲੁਕਿਆ ਹੁੰਦਾ, ਤੇ ਇਹ ਸਭ ਚੀਜ਼ਾਂ ਨਹੀਂ ਹੈ। ਸਰੀਰ ਨਾਲ ਜੁੜੀ ਹੋਈ ਕੋਈ ਗੱਲ ਇਹਦੇ 'ਚ ਨਹੀਂ। ਸਰੀਰ ਤੇ ਸਰੀਰ ਨਾਲ ਜੁੜੇ ਹੋਏ ਸੁੱਖ ਉਹ ਸਾਨੂੰ ਇੰਨੇ ਕੁ ਜ਼ਿਆਦਾ ਦਿਖਾਈ ਦਿੰਦੇ ਨੇ, ਗਲੈਮਰ ਆਫ the world, ਚਮਕ ਦਮਕ ਇਸ ਦੁਨੀਆ ਦੀ, ਸਾਡਾ ਧਿਆਨ ਉਧਰ ਇੰਨਾ ਕੁ ਜ਼ਿਆਦਾ ਹੈ ਕਿ ਸਾਨੂੰ ਉਹ ਇੱਕ ਨਹੀਂ ਦਿਖਾਈ ਦੇ ਰਿਹਾ ਜਿਹਦੇ ਕਰਕੇ ਸਾਨੂੰ ਇਹ ਸ਼ਕਤੀ ਮਿਲੀ ਹੈ। ਨੇਤਰੋ ਮੇਰੇ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਤੋ ਉਹ ਸਭ ਕੁਝ, ਇਹ ਸ਼ਰਵਣੋ ਮੇਰੇ ਹੋ, ਇਹ ਕੰਨ, ਇਹ ਅੱਖਾਂ, ਇਹ ਸਰੀਰ, ਇਹ ਜੋ ਕੁਝ ਵੀ ਹੈ ਜਿਹਦੇ ਕਰਕੇ ਚੱਲ ਰਿਹਾ ਆ, ਉਹਦੇ ਵੱਲ ਸਾਡਾ, ਉਸ ਇੱਕ ਵੱਲ ਸਾਡਾ ਧਿਆਨ ਨਹੀਂ। ਤੇ ਇਸ ਨੂੰ ਸਮਝਣ ਦਾ ਸਿੱਧਾ ਜਿਹਾ ਤਰੀਕਾ ਆ ਕਿ ਇਸ਼ਾਰੇ ਮਾਤਰ ਸਤਿਗੁਰੂ ਨੇ ਇਹਨਾਂ ਨੂੰ ਲਿਆ ਹੈ ਕਿ 9 ਚੀਜ਼ਾਂ ਉਹ ਨੇ ਜਿਹੜੀਆਂ ਸਾਨੂੰ ਦਿਖਾਈ ਦੇ ਰਹੀਆਂ ਨੇ, ਪਰ ਉਹ ਇੱਕ ਜਿਹੜੀ ਦਸਵੀਂ ਜਿਹੜੀ ਸਾਨੂੰ ਦਿਖਾਈ ਨਹੀਂ ਦੇ ਰਹੀ, ਜਿਹਦੇ ਵੱਲ ਸਾਡਾ ਧਿਆਨ ਹੀ ਨਹੀਂ। ਦਿਖਾਈ ਨਾ ਦੇਣ ਦਾ ਮਤਲਬ ਕਿ ਅਸੀਂ ਉੱਧਰ ਦੇਖ ਹੀ ਨਹੀਂ ਰਹੇ। ਜਿਵੇਂ ਮੈਂ ਪਹਿਲਾਂ ਵੀ ਇੱਕ ਪੌੜੀ ਦੀ ਵਿਆਖਿਆ ਕਰਦਿਆਂ ਕਿਹਾ ਸੀ ਨਾ ਕਿ ਅੰਨਾ ਉਹ ਨਹੀਂ ਹੁੰਦਾ ਜਿਹਨੂੰ ਦਿਸਦਾ ਨਾ ਹੋਵੇ, ਅੰਨਾ ਉਹ ਹੁੰਦਾ ਜਿਹੜਾ ਵੇਂਹਦਾ ਨਾ ਹੋਵੇ। ਤੋ 9 ਚੀਜ਼ਾਂ ਤੇ ਅਸੀਂ ਵੇਖ ਰਹੇ ਹਾਂ, ਪਰ ਦਸਵੀਂ ਜਿਹੜੀ ਸਭ ਤੋਂ ਜ਼ਰੂਰੀ ਸੀ ਉਹਦੇ ਵੱਲ ਵੇਖ ਹੀ ਨਹੀਂ ਰਹੇ, ਉਹਦੇ ਵੱਲ ਸਾਡਾ ਧਿਆਨ ਹੀ ਨਹੀਂ ਹੈ, ਜਿਹਦੇ ਕਰਕੇ ਇਹ ਸਭ ਕੁਝ ਹੈ, ਜਿਹਦੇ ਕਰਕੇ ਹੀ ਇਹ 9 ਚੀਜ਼ਾਂ ਜਿਹੜੀਆਂ ਨੇ, ਇਹ ਜਿਹੜਾ ਸੁੱਖ ਅਸੀਂ ਮਾਣ ਰਹੇ ਹਾਂ, ਸੁੱਖ ਹੰਢਾ ਰਹੇ ਹਾਂ, ਸਰੀਰ ਤੇ ਸਰੀਰ ਨਾਲ ਜੁੜੇ ਹੋਏ ਸੁੱਖ ਦੁੱਖ ਜੋ ਵੀ ਹੈ। So although in yogic philosophies or other schools of thought, only the 9 bodily openings may be called doors or paths, and a 10th gate, they imagine it within their head. But that's not the case with Gurmat. If we contemplate on Gurbani and Gurmat's principle, they transcend these numbers. So if the Guru hears in this following Pauri, when he says 9 doors are visible and the 10th is hidden, It means our attention is so much fixed on the body and associated pleasures that all those nine things which we see outside or which we are focused more on them, that we fail to see the one, the 10th, the most important one, which dwells eternally within us, one who illuminates all, through whom eternal bliss is found. So we always, very often, we just ignore that one which has blessed us this beautiful life, this beautiful body, these ears, these eyes, this beautiful tongue, as we discussed in the previous paudies of Anand Sahib. So that's that path which leads us to bliss, which leads us to the realization of that one, that Ek Oankar. We ignore it for the 90% of things which are visible, all that glamour, all that, whatever we see outside, whatever is associated with our body, with the physical world. We are so much obsessed with all those things that we often ignore, we just forget about that one, which is the source of our real joy, real bliss, real anand. So in Gurbani, the terms from various belief systems, like here, the Yogic Mat, so the terms from various belief systems are used as metaphors to convey Gurmat's principles. So this is a metaphor in this Pauri, the nine doors which are visible and the 10th door which is hidden. Visible to us, we are so much engrossed and obsessed with all that worldly physical glamour and all those physical pleasures that unintentionally or intentionally we just hide the truth from ourselves. We just ignore the true one, the Creator, the Lord, Vaheguru, which lives within us, which lives everywhere, which is the source of real happiness, which is the source of peace, which is the source of Anand. ਤੋ ਅੱਜ ਅਸੀਂ ਇਸ ਪੌੜੀ ਨੂੰ ਇਸ ਤਰ੍ਹਾਂ ਸਮਝਾਂਗੇ। ਪਹਿਲੀ ਲਾਈਨ ਇਸ ਪੌੜੀ ਦੀ ਹੈ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਕਰਤੇ ਪੁਰਖ ਪਰਮਾਤਮਾ ਨੇ ਇਸ ਸੋਹਣੇ ਜੀਵਨ ਦੀ ਰਚਨਾ ਕੀਤੀ ਹੈ। ਰੱਬ ਨੇ ਸਾਡਾ ਇਹ ਜੀਵਨ ਸਾਨੂੰ ਦਿੱਤਾ ਹੈ, ਸੋਹਣਾ ਸਰੀਰ ਦਿੱਤਾ ਹੈ। ਸਰੀਰ ਨੂੰ ਜੇ ਗੁਫਾ ਮੰਨ ਲਈਏ ਤੇ ਇਸ ਵਿੱਚ ਹਵਾ ਜਿਹੜੀ ਚੱਲ ਰਹੀ ਹੈ ਉਹ ਵਾਜਾ ਵੱਜ ਰਿਹਾ ਹੈ। ਤੋ ਇਹ ਸਰੀਰ ਹੈ, ਇਹ ਹਵਾ ਦੇ ਆਸਰੇ ਹੈ। So till we are breathing, we are alive. ਜਦੋਂ ਤੱਕ ਅਸੀਂ ਸਾਹ ਲੈ ਰਹੇ ਹਾਂ, ਇਹ ਸਰੀਰ ਚੱਲਦਾ ਹੈ, this body works. Once we stop breathing, it's the end of life. ਤੋ ਸਰੀਰ ਦੀ ਇਸ ਗੁਫਾ ਵਿੱਚ ਹਵਾ ਜਾਂ ਸਾਹ ਦਾ ਵਾਜਾ ਵੱਜ ਰਿਹਾ, ਭਾਵ ਸਾਹ ਕਰਕੇ ਹੀ ਅਸੀਂ ਸੁਣਦੇ, ਬੋਲਦੇ, ਤੁਰਦੇ ਫਿਰਦੇ ਹਾਂ। We are walking, we are listening, we are watching, we are seeing, we are hearing because of this air, this wind that blows within the breath, the breathing process. The Creator Lord has fashioned this beautiful life within the cave of this body. The instrument of breath is playing. This means the breath enables us to hear, speak, walk, live, and whatever we are doing in this life. ਅਗਲੀ ਪੰਕਤੀ ਦੇਖਦੇ ਹਾਂ, ਵਜਾਇਆ ਵਾਜਾ ਪੌਣ ਤੋਂ ਪੌਣ ਸਾਹ ਦਾ ਵਾਜਾ ਵੱਜ ਰਿਹਾ। That means ਉਹ ਸਾਹ ਕਰਕੇ ਅਸੀਂ ਜੀ ਰਹੇ ਹਾਂ, ਇਹ ਲਾਈਫ ਚੱਲ ਰਹੀ ਹੈ, ਸਭ ਕੁਝ ਅਸੀਂ ਬੋਲਦੇ, ਸੁਣਦੇ, ਨੱਚਦੇ, ਟੱਪਦੇ ਕਰਦੇ ਹਾਂ, ਰੋਂਦੇ ਵੀ ਹਾਂ, ਹੱਸਦੇ ਵੀ ਹਾਂ, ਸਭ ਕੁਝ ਕਰ ਰਹੇ ਹਾਂ ਕਿਉਂਕਿ ਸਾਹ ਚੱਲ ਰਹੇ ਆ। ਹੁਣ ਇਸ ਜੀਵਨ ਦੇ ਵਿੱਚ, in this life which is based on that breath, the gush of wind, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਹਦੇ ਚ ਨੌ ਦਰਵਾਜ਼ੇ ਜਿਹੜੇ ਲੁਕੇ ਹੋਏ ਨੇ, ਦਸਵਾਂ ਜਿਹੜਾ, ਨੌ ਦਰਵਾਜ਼ੇ ਉਹਨੇ ਜਿਹੜੇ ਦਿਖਾਈ ਦੇ ਰਹੇ ਨੇ ਤੇ ਦਸਵਾਂ ਜਿਹੜਾ ਆ ਉਹ ਗੁਪਤ ਹੈ, ਉਹ ਦਿਖਾਈ ਨਹੀਂ ਦੇ ਰਿਹਾ। ਜੋ ਸਰੀਰ ਸਾਹ ਆਸਰੇ ਚੱਲ ਰਿਹਾ ਹੈ, ਇਸ ਵਿੱਚ ਕੀ ਹੋ ਰਿਹਾ? ਬਾਹਰੀ ਸੰਸਾਰ ਨਾਲ ਰਾਬਤਾ ਬਣਾਉਣ ਲਈ, ਕੰਟੈਕਟ ਬਣਾਉਣ ਲਈ ਸਾਡੇ ਕੋਲ ਅੱਖਾਂ ਨੇ, ਕੰਨ, ਨੱਕ, ਚਮੜੀ ਆਦਿ ਇੰਦਰੀਆਂ ਹਨ ਜੋ ਸਾਨੂੰ ਦਿਸ ਰਹੇ ਨੇ। ਇਹਨਾਂ ਅੱਖਾਂ, ਕੰਨਾਂ ਤੇ ਹੋਰ ਸਾਰੀ ਜਿਹੜੀ ਸਾਡੀਆਂ ਗਿਆਨ ਇੰਦਰੀਆਂ, ਸੈਂਸਰੀ ਆਰਗਨਸ ਨੇ, ਇਹਨਾਂ ਨਾਲ ਅਸੀਂ ਰਾਬਤਾ ਬਣਾਉਂਦੇ, ਕੰਟੈਕਟ ਬਣਾਉਂਦੇ ਹਾਂ ਦੁਨੀਆ ਨਾਲ। ਸੁੱਖ ਦਿਖਾਈ ਦਿੰਦੇ ਨੇ, ਪੈਸਾ ਦਿਖਾਈ ਦਿੰਦਾ, ਪਾਵਰ ਦਿਖਾਈ ਦਿੰਦਾ, ਕੰਨਾਂ ਨਾਲ ਸੁਣਦੇ ਹਾਂ, ਕੋਈ ਚੰਗਾ ਲੱਗਦਾ, ਕੋਈ ਬੁਰਾ ਲੱਗਦਾ, ਕਿਸੇ ਦੀ ਨਿੰਦਿਆ ਸੁਣਦੇ ਹਾਂ, ਕਿਸੇ ਦੀ ਵਡਿਆਈ ਸੁਣਦੇ ਹਾਂ। ਜੀਭ ਨਾਲ ਕੁਝ ਮਿੱਠਾ ਲੱਗਦਾ, ਕੁਝ ਕੌੜਾ ਲੱਗਦਾ, ਕਿਤੇ ਸੱਚ ਬੋਲ ਰਿਹਾ, ਕੋਈ ਝੂਠ ਬੋਲ ਰਿਹਾ। ਤੋ ਇਹਦੇ ਨਾਲ ਸਾਡਾ ਇੱਕ ਕੰਟੈਕਟ ਬਾਹਰਲੀ ਦੁਨੀਆ ਨਾਲ ਬਣਿਆ ਹੋਇਆ। ਤੇ ਨੌ ਅਲੱਗ-ਅਲੱਗ ਦਿਸ਼ਾਵਾਂ ਮੰਨ ਲਓ ਤੁਸੀਂ, ਨੌ ਅਲੱਗ-ਅਲੱਗ ਰਾਹ ਮੰਨ ਲਓ, ਜਿਹਦੇ ਨਾਲ ਅਸੀਂ ਬਾਹਰ ਤੇ ਦੁਨੀਆ ਨਾਲ ਜੁੜ ਰਹੇ ਹਾਂ। ਤੋ ਇਹ ਸਭ ਕੁਝ ਸਾਨੂੰ ਦਿਸ ਰਿਹਾ, ਉਹਦੇ ਨਾਲ ਅਸੀਂ ਜੁੜ ਰਹੇ ਹਾਂ। ਪਰ ਇੱਕ ਦਵਾਰ, ਇੱਕ ਰਾਹ ਐਸਾ ਵੀ ਹੈ ਜੋ ਸਾਡੇ ਲਈ ਲੁਕਿਆ ਰਹਿੰਦਾ ਹੈ। ਸਾਡੇ ਲਈ ਲੁਕਿਆ ਰਹਿੰਦਾ ਭਾਵ ਅਸੀਂ ਉਸ ਪਾਸੇ ਧਿਆਨ ਹੀ ਨਹੀਂ ਦਿੰਦੇ। ਭਾਵ ਸਰੀਰ ਦੇ ਅੰਗ ਜਿਨ੍ਹਾਂ ਨਾਲ ਬਾਹਰੀ ਸੰਸਾਰ ਨਾਲ ਵਿਹਾਰ ਪਾਉਂਦੇ ਹਾਂ, ਉਧਰ ਤਾਂ ਸਾਡਾ ਧਿਆਨ ਹੈ, ਇਹਨਾਂ ਹੱਥਾਂ ਵੱਲ ਧਿਆਨ ਹੈ, ਇਸ ਚਿਹਰੇ ਵੱਲ ਧਿਆਨ ਹੈ। I want to make it beautiful because the world is seeing me, they are looking at me through this face. I want to make it more beautiful. ਮੈਂ ਆਪਣਾ ਚਿਹਰਾ ਸੋਹਣਾ ਬਣਾਉਣਾ ਚਾਹੁੰਦਾ, ਮੇਰੀਆਂ ਅੱਖਾਂ ਸੋਹਣੀਆਂ ਰਹਿਣ, ਚੰਗੀਆਂ ਰਹਿਣ, ਇਹਦੇ ਨਾਲ ਮੈਂ ਦੇਖਣਾ ਹੈ, ਲੋਕ ਮੈਨੂੰ ਦੇਖਦੇ, ਮੇਰੇ ਕੰਨ, ਹੈ ਨਾ। ਤਾਂ ਇਹਨਾਂ ਨਾਲ ਤਾਂ ਬਹੁਤ ਜੁੜਦੇ ਹਾਂ, ਉਧਰ ਤਾਂ ਸਾਡਾ ਧਿਆਨ ਹੈ। ਪਰ ਉਹ ਸਤਿਗੁਰ ਜਿਹੜਾ ਸਦਾ ਨਾਲ ਹੈ, ਸਦਾ ਨਾਲ ਨਿਭਣ ਵਾਲਾ ਉਹ ਗਿਆਨ, ਉਹ ਓੰਕਾਰ, ਉਹ ਸਤਨਾਮ ਜਿਹੜਾ ਸਾਡੇ ਅੰਦਰ ਹੈ, ਜਿਹਦੇ ਕਰਕੇ ਅਸੀਂ ਜੀ ਰਹੇ ਹਾਂ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ, ਜਿਹਦੇ ਕਰਕੇ ਸਾਡੇ ਅੰਦਰ ਚਾਨਣ ਹੈ, ਜਿਹਦੇ ਕਰਕੇ ਅਸੀਂ ਬੋਲ ਰਹੇ ਹਾਂ, ਹੱਸ ਰਹੇ ਹਾਂ, ਖੇਡ ਰਹੇ ਹਾਂ, ਰੋ ਰਹੇ ਹਾਂ, ਤੁਰਦੇ ਫਿਰਦੇ ਹਾਂ, ਉਸ ਵੱਲ ਅਸੀਂ ਦੇਖਦੇ ਹੀ ਨਹੀਂ। ਉਹ ਗੁਪਤ ਹੀ ਹੈ ਸਾਡੇ ਲਈ, ਉਹ ਸਾਨੂੰ ਦਿਖਾਈ ਨਹੀਂ ਦੇ ਰਿਹਾ। This body that runs on breath has sensory organs, eyes, ears, nose, skin, etc., that connect us to the outer world, which we can see. But one path or door remains hidden to us. Meaning our attention is on the bodily senses that connect us to the world, but not on the Satguru, the true knowledge that is always with us. We do not look in that direction. ਉਸ ਪਾਸੇ ਨਹੀਂ ਦੇਖਦੇ। We do not look at that Oankar. We do not try to follow, try to realize that Oankar within us, which blesses us with the ability to see, walk, talk, or whatever we do. How these senses are getting power.
The ability, as we discussed in the previous pauris, to the ability to see, the ability to hear, to taste, to say something comes from that inner jyot, that soul, energy, whatever we call it. So we very conveniently we ignore that one. ਅਸੀਂ ਉਸ ਇੱਕ ਨੂੰ ਭੁੱਲ ਜਾਂਦੇ ਹਾਂ, ਉਹਨੂੰ ਦਸਵਾਂ ਕਹਿ ਲਓ ਜਾਂ ਕੁਝ ਵੀ ਕਹਿ ਲਓ। ਤਾਂ ਨੌ ਚੀਜ਼ਾਂ ਵੱਲ ਧਿਆਨ ਹੈ, ਜਿਹੜੀ ਚੀਜ਼ ਸਭ ਤੋਂ ਜ਼ਰੂਰੀ ਉਹਦੇ ਵੱਲ ਦੇਖ ਹੀ ਨਹੀਂ ਰਹੇ, ਉਹਨੂੰ ਛੁਪਾਇਆ ਹੋਇਆ, ਉਹਨੂੰ ਲੁਕੋਇਆ ਹੋਇਆ, ਉਹ it remains hidden to us. ਅਗਲੀ ਪੰਕਤੀ ਦੇਖੋ, ਗੁਰਦੁਆਰੈ ਲਾਏ ਭਾਵਨੀ, ਗੁਰੂ ਦੇ ਦੁਆਰਾ, ਥਰੂ ਗੁਰੂਜ਼ ਵਿਜ਼ਡਮ, ਲਾਏ ਭਾਵਨੀ, ਪਿਆਰ। ਇੱਕ ਨਾ ਦਸਵਾਂ ਦੁਆਰ, ਫਿਰ ਦਸਵਾਂ ਦੁਆਰ ਦਿਸਦਾ, ਫਿਰ ਉਹ ਰਾਹ ਦਿਸਦਾ ਆ ਜਿਹੜਾ ਅਸੀਂ ਭੁੱਲੇ ਹੋਏ ਆ। ਦੇਖੋ, ਗੁਰੂ ਗਿਆਨ ਦੇ ਦੁਆਰਾ ਜਦੋਂ ਅੰਦਰ ਪਿਆਰ ਬਣਦਾ ਹੈ, ਜਦੋਂ ਗੁਰੂ ਗਿਆਨ ਨੂੰ ਸੁਣਦੇ ਆ, ਸੁਣ ਕੇ ਮੰਨਦੇ ਆ, ਫਿਰ ਅੰਦਰ ਪਿਆਰ ਬਣਦਾ। ਸੁਣਿਆ, ਮੰਨਿਆ, ਮਨ ਕੀਤਾ ਭਾਉ। ਜਦੋਂ ਅਸੀਂ ਉਸ ਪ੍ਰਮਾਤਮਾ ਨੂੰ ਸੁਣਨ ਲੱਗ ਗਏ, ਹੁਕਮ ਨੂੰ ਸੁਣ ਕੇ ਮੰਨਣ ਲੱਗ ਗਏ, ਤੇ ਅੰਦਰ ਪਿਆਰ ਬਣਦਾ। ਫਿਰ ਦਸਵਾਂ ਦੁਆਰ ਉਹ ਦਿਸਦਾ ਹੈ। ਕੀ ਹੈ ਦਸਵਾਂ ਦੁਆਰ? ਸਦਾ ਨਾਲ ਵਸਦਾ ਹੋਇਆ ਉਹ ਗਿਆਨ, ਜਿਹਨੂੰ ਅਸੀਂ ਹਮੇਸ਼ਾ ਇਗਨੋਰ ਕੀਤਾ ਹੈ, ਜਿਹਨੂੰ ਅਸੀਂ ਦੇਖਦੇ ਹੀ ਨਹੀਂ ਪਏ, ਜਿਹੜਾ ਸਾਡੇ ਲਈ ਲੁਕਿਆ ਹੋਇਆ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਕੀ ਕਿਹਾ? ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਜਿਹੜਾ ਹੈ ਤਾਂ ਸਾਰਿਆਂ 'ਚ, ਪਰ ਦਿਸ ਨਹੀਂ ਰਿਹਾ, ਕਿਉਂਕਿ ਅਸੀਂ ਦੇਖ ਕੁਝ ਹੋਰ ਰਹੇ। ਮੈਨੂੰ ਅਲੱਗ-ਅਲੱਗ ਰੰਗ ਤੇ ਦਿਖਾਈ ਦਿੰਦੇ ਨੇ, ਪਰ ਮੈਨੂੰ ਉਹਨਾਂ ਰੰਗਾਂ ਦੇ ਵਿੱਚ ਇੱਕ ਪ੍ਰਮਾਤਮਾ ਵਸਦਾ ਹੋਇਆ ਨਹੀਂ ਦਿਸ ਰਿਹਾ। ਮੈਨੂੰ ਗੋਰੇ, ਕਾਲੇ, ਗੁਲਾਬੀ, ਨੀਲੇ, ਕਾਲੇ ਲੋਕ ਤਾਂ ਦਿਖਾਈ ਦਿੰਦੇ ਨੇ, ਮੈਨੂੰ ਸਿੱਖ, ਹਿੰਦੂ, ਮੁਸਲਮਾਨ ਤੇ ਦਿਖਾਈ ਦਿੰਦੇ ਨੇ, ਮੈਨੂੰ ਟਕਸਾਲੀ ਮਿਸ਼ਨਰੀ ਤੇ ਦਿਖਾਈ ਦਿੰਦੇ ਨੇ, ਮੈਨੂੰ ਇਸਤਰੀ ਮਰਦ ਤਾਂ ਦਿਖਾਈ ਦਿੰਦੇ ਨੇ, ਮੈਨੂੰ ਚੰਗੇ ਬੁਰੇ, ਅਮੀਰ ਗਰੀਬ ਤਾਂ ਦਿਖਾਈ ਦਿੰਦੇ ਨੇ, ਪਰ ਉਹਨਾਂ ਵਿੱਚ ਇੱਕ ਦਿਖਾਈ ਨਹੀਂ ਦੇ ਰਿਹਾ। ਇਸ ਗੱਲ ਨੂੰ ਕਿੰਨਾ ਸੋਹਣਾ ਇਹ ਸ਼ਬਦ, ਕਿੰਨੀ ਡੈਪਥ ਹੈ ਇਸ ਵਿੱਚ। ਪਰ ਜਦੋਂ ਮੈਂ ਗੁਰੂ ਦੇ ਗਿਆਨ ਦੇ ਨਾਲ ਜੁੜਦਾ ਹਾਂ, ਉਸ ਗਿਆਨ ਦੇ ਦੁਆਰਾ ਮੈਨੂੰ ਉਹ ਦਸਵਾਂ ਦੁਆਰ ਦਿਸਦਾ ਹੈ। ਉਹ ਦਿਸਦਾ ਹੈ ਜੋ ਸਾਰਿਆਂ ਵਿੱਚ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ। ਹੁਣ ਉਹ ਜਿਹੜੇ ਨੌ ਅਲੱਗ-ਅਲੱਗ ਦਿਖਾਈ ਦੇ ਰਹੇ ਸੀ, ਉਹ ਭੁੱਲ ਗਏ। Gurbani ਨੇ ਇਸ ਨੂੰ ਕਹਿਣਾ ਕਿ ਮੈਨੂੰ ਹਾਰ ਤਾਂ ਦਿਖਾਈ ਦੇ ਰਹੇ ਨੇ, ਮੈਨੂੰ ਸੋਨਾ, ਸੋਨੇ ਦੇ ਹਾਰ, ਕੜੇ, ਘੜੀਆਂ, ਕੰਗਣ, ਇਹ ਵੱਖਰੇ ਵੱਖਰੇ ਦਿਖਾਈ ਦੇ ਰਹੇ ਨੇ, ਪਰ ਜਿਹਦਾ ਧਿਆਨ ਇੱਕ ਨਾਲ ਜੁੜ ਗਿਆ, ਉਹਨੂੰ ਸਾਰਾ ਸੋਨਾ ਹੀ ਦਿਸ ਰਿਹਾ। ਲਹਿਰਾਂ, ਬੂੰਦ ਵੱਖਰੇ ਵੱਖਰੇ ਦਿਖਾਈ ਦੇ ਰਹੇ ਨੇ, ਪਰ ਜਿਹਦਾ ਧਿਆਨ ਜੁੜ ਗਿਆ, ਉਹਨੂੰ ਪਾਣੀ ਹੀ ਦਿਸ ਰਿਹਾ ਹੁਣ, ਕਿ ਸਭ ਉਹਦਾ ਹੀ ਰੂਪ ਹੈ। ਤੋ ਸਹਿਸ 18 ਕਹਿਨ ਕਤੇਬਾ ਅਸਲੋ ਇੱਕ, ਜਿਹੜਾ ਅਸਲ ਵਿੱਚ ਇੱਕ ਸੀ, ਜਿਹੜੀ ਅਸਲ ਹੈ ਅੰਦਰ, ਉਸ ਦਸਵੇਂ ਦਵਾਰ ਨੂੰ ਦੇਖਣਾ, ਉਹ ਗਿਆਨ, ਉਹ ਸਤਿਗੁਰ, ਉਹ ਓੰਕਾਰ ਜਿਹੜਾ ਸਾਰਿਆਂ 'ਚ ਹੈ, ਉਹਦੇ ਵੱਲ ਧਿਆਨ ਕਰ ਦੇਣਾ, ਦਿਸਦਾ ਹੈ। ਭਾਵ ਗੁਰੂ ਗਿਆਨ ਨਾਲ ਅਸੀਂ ਅੰਦਰ ਵਸਦੇ ਸੱਚੇ ਗਿਆਨ ਦੇ ਸੋਮੇ ਨੂੰ ਜਾਣਦੇ ਹਾਂ, ਜਿਸ ਤੋਂ ਆਨੰਦ ਹਾਸਲ ਹੁੰਦਾ ਹੈ। ਬਾਕੀ ਜਿਹੜੀ ਇਹ ਅੱਖਾਂ ਤੇ ਸਰੀਰ ਦੇ ਨਾਲ ਜੁੜੇ ਸੁੱਖ ਸੀ, ਜਿੱਧਰ ਸਾਡਾ ਬਹੁਤਾ ਧਿਆਨ ਸੀ, ਉੱਥੋਂ ਖੁਸ਼ੀਆਂ ਮਿਲਦੀਆਂ ਨੇ, ਟੈਂਪਰੇਰੀ ਸੁੱਖ ਜ਼ਰੂਰ ਮਿਲ ਜਾਂਦੇ ਨੇ, ਪਰ ਉੱਥੇ ਸਦਾ ਰਹਿਣ ਵਾਲਾ ਆਨੰਦ ਨਹੀਂ ਮਿਲ ਪਾਉਂਦਾ। Through Guru's wisdom, when inner love develops, The 10th gate is revealed, the source of eternal knowledge and bliss, that God, that Creator within us, it is revealed through Guru's wisdom. That means through Guru's wisdom, we come to know the source of divine knowledge within us, that it's always within us. Guru ਮੇਰੇ ਸੰਗ ਸਦਾ ਹੈ ਨਾਲੇ। ਮੈਨੂੰ ਗੁਰੂ ਨੇ ਸਮਝਾ ਦਿੱਤਾ ਕਿ ਉਹ ਸਤ ਗੁਰ ਜਿਹਦੇ ਨਾਲ ਆਨੰਦ ਆਉਂਦਾ ਹੈ, anand bhaya meri mae, Satguru ਮੈਂ ਪਾਇਆ। ਉਹ ਸਤਿਗੁਰੂ ਜਿਹਦੇ ਨਾਲ ਆਨੰਦ ਆਉਣਾ ਸੀ, ਉਹ ਸਦਾ ਹੀ ਮੇਰੇ ਨਾਲ ਹੈ। ਉਹ ਦਸਵਾਂ ਦਵਾਰ, that 10th gate which was hidden to me, is revealed through Guru's wisdom, from which bliss is received, ਜਿੱਥੋਂ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸੋ ਗੁਰੂ ਕਿਰਪਾ ਕਰੇ। ਅਗਲੀ ਪੰਕਤੀ ਦੇਖੋ, ਤਹ ਅਨੇਕ ਰੂਪ ਨਾਉ ਨਵ ਨਿਧ ਤਿਸ ਦਾ ਅੰਤ ਨ ਜਾਈ ਪਾਇਆ। ਉੱਥੇ ਅੰਦਰ ਜਿੱਥੇ ਉਹ ਦਸਵਾਂ ਦਵਾਰ, ਉਹ ਗਿਆਨ, ਉਹ ਓੰਕਾਰ ਸਾਡੇ ਅੰਦਰ ਹੈ, ਉਹ ਸੱਚੇ ਪ੍ਰਮਾਤਮਾ ਦੇ ਕੋਲ ਅਨੇਕਾਂ ਹੀ ਸੋਹਣੇ ਗੁਣਾਂ ਤੇ ਆਨੰਦ ਦੇ ਸਾਰੇ ਖਜ਼ਾਨੇ ਉੱਥੇ ਹੀ ਨੇ। ਸਭ ਕੁਝ ਘਰ ਮਹਿ ਬਾਹਰ ਨਾਹੀ। ਬਾਹਰ ਕੀ ਸੀ? ਉਹ ਨੌ ਚੀਜ਼ਾਂ ਅੱਖਾਂ ਦੇਖ ਰਹੀਆਂ ਸੀ, ਕੰਨ ਸੁਣ ਰਹੇ ਸੀ, ਉਧਰ ਮਜ਼ੇ ਲੈ ਰਹੇ ਸੀ। ਪਰ ਜਦੋਂ ਮੁੜੇ ਅੰਦਰ ਨੂੰ, ਬਾਹਰ ਢੂੰਡਣ ਤੇ ਛੂਟ ਪਰੇ ਗੁਰ ਘਰ ਹੀ ਮਾਹੇ ਦਿਖਾਇਆ। ਤਾਂ ਗੁਰੂ ਨੇ ਅੰਦਰ ਦਿਖਾਤਾ ਕਿ ਇੱਥੇ ਤੇ ਅੰਦਰ ਹੀ ਹੈ। ਉੱਥੇ ਤਹਾਂ, ਉੱਥੇ ਉਸ ਜਗ੍ਹਾ ਤੇ ਅਨੇਕ ਰੂਪ ਨਾਉ ਨਵ ਦੀ, ਉੱਥੇ ਸਾਰੇ ਖਜ਼ਾਨੇ ਨੇ, ਉੱਥੇ ਅਲੱਗ-ਅਲੱਗ ਜਿਹੜੇ ਪਿਆਰ ਨਾਲ ਭਰੇ ਹੋਏ ਰੱਬੀ ਗੁਣ, ਉਹ ਆਨੰਦ ਦੇ ਸਾਰੇ ਖਜ਼ਾਨੇ ਉੱਥੇ ਹਨ। ਉਸ ਸੱਚੇ ਦੀ ਵਡਿਆਈ ਦਾ ਕੋਈ ਅੰਤ ਨਹੀਂ, ਉੱਥੇ ਕੋਈ ਅੰਤ ਨਹੀਂ। ਫਿਰ ਉੱਥੇ ਬਾਹਰ ਚੀਜ਼ਾਂ ਦਾ ਅੰਤ ਹੋ ਸਕਦਾ ਹੈ, ਗਿਣਤੀ ਮਿਣਤੀ ਦਾ, ਪਰ ਇੱਥੇ ਜਿਹੜਾ ਆਨੰਦ ਹੈ ਉਹ ਬੇਅੰਤ ਹੈ, ਬੇਅੰਤ, ਸਦਾ ਵਿਗਾਸ। ਸੁਣਨ ਦੇ ਨਾਲ, ਉਸ ਨੂੰ ਸੁਣ ਕੇ ਮੰਨਿਆ ਜਦੋਂ ਗੁਰੂ ਦੇ ਗਿਆਨ ਨੂੰ, ਤੇ ਉਸ ਦਸਮ ਦਵਾਰ ਦਾ ਅਨੁਭਵ ਉਸ ਦਾ ਉਹ ਪ੍ਰਗਟ ਹੋ ਗਿਆ ਸਾਡੇ ਅੰਦਰ, ਰਿਵੀਲ ਹੋ ਗਿਆ। ਅਸੀਂ ਉਹਨੂੰ ਰੀਅਲਾਈਜ਼ ਕਰ ਲਿਆ ਕਿ ਇਹ ਤਾਂ ਅੰਦਰ ਪਿਆ ਸੀ, ਸਾਰੇ ਸੁੱਖਾਂ ਦਾ ਖਜ਼ਾਨਾ ਤੇ ਮੇਰੇ ਅੰਦਰ ਸੀ, ਸਾਰੀ ਪ੍ਰੋਬਲਮਸ ਦੀ ਸੋਲੂਸ਼ਨ ਤਾਂ ਮੇਰੇ ਅੰਦਰ ਸੀ। ਤਾਂ ਉਸ ਨੂੰ ਜਦੋਂ ਜਾਣਿਆ ਤੇ ਉਹਦੇ ਵੱਲ ਧਿਆਨ ਗਿਆ ਤੇ ਪਤਾ ਲੱਗਾ ਕਿ ਇੱਥੇ ਤਾਂ ਬੇਅੰਤ ਹੈ, ਐਂਡਲੈਸ ਹੈ। There within, near the true Lord within us, are countless beautiful virtues and treasures of bliss. There's no end to its greatness. ਉਹਦੀ ਕੋਈ ਗ੍ਰੇਟਨੈਸ ਦਾ ਕੋਈ ਐਂਡ ਨਹੀਂ, ਐਂਡਲੈਸ ਹੈ। ਅਖੀਰਲੀ ਪੰਕਤੀ ਇਸ ਪੌੜੀ ਦੀ ਹੈ, ਕਹੇ ਨਾਨਕ ਹਰ ਪਿਆਰੈ ਜੀਓ, ਪਿਆਰਿਆ ਗੁਫਾ ਅੰਦਰ ਰੱਖ ਕੇ ਵਾਜਾ ਭਵਨ ਵਜਾਇਆ। ਇਸ ਸਰੀਰ ਦੇ ਅੰਦਰ ਹੀ ਪਰਮਾਤਮਾ ਨੇ ਸਾਹ ਰਾਹੀਂ ਸਾਨੂੰ ਜੀਵਨ ਦੀ ਸਮਰੱਥਾ ਬਖਸ਼ੀ, ਸ਼ਕਤੀ ਦਿੱਤੀ ਹੈ। ਇਹ ਸਰੀਰ ਬਣਾਇਆ ਹੈ ਭਾਂਡਾ, ਇਹਨੂੰ ਗੁਫਾ ਕਹਿ ਲਓ, ਭਾਂਡਾ ਕਹਿ ਲਓ, ਇਹਦੇ ਵਿੱਚ ਇਹ ਸਾਹ ਜਿਹੜੀ ਹੈ, ਇਹ ਜਿਹੜੀ ਬ੍ਰੈਥ ਹੈ, ਇਹ ਜਿਹੜੀ ਹਵਾ ਆ, ਉਹਦਾ ਆਸਰਾ ਹੈ, ਤੋ ਇਹ ਜੀਵਨ ਚੱਲ ਰਿਹਾ ਆ। ਤੋ ਜਿਵੇਂ ਸਾਹ ਸਾਡੇ ਅੰਦਰ ਜੀਵਨ ਦਾ ਆਸਰਾ ਹੈ, ਜਿਵੇਂ ਇਸ ਸਰੀਰ ਨੂੰ ਸਾਹ ਦਾ ਆਸਰਾ ਹੈ, ਹਵਾ ਦਾ ਆਸਰਾ ਆ, ਉਸੇ ਤਰ੍ਹਾਂ ਸਾਡੇ ਧੁਰ ਅੰਦਰ ਆਨੰਦ ਦਾ ਸੋਮਾ ਪ੍ਰਮਾਤਮਾ ਵਸਿਆ ਹੋਇਆ ਹੈ। ਸਾਡੇ ਧੁਰ ਅੰਦਰ, ਸਾਡੇ ਅੰਦਰੂਨੀ ਜੀਵਨ ਦਾ ਆਸਰਾ ਉਹ Satguru ਹੈ, ਜਿਹਦੇ ਨਾਲ ਸਾਡੇ ਅੰਦਰ ਆਨੰਦ ਆਉਂਦਾ ਹੈ। ਬਾਹਰ ਸਰੀਰ ਨੂੰ ਹਵਾ ਦਾ ਆਸਰਾ ਹੈ, ਅੰਦਰ ਉਸ ਗੁਰੂ ਗਿਆਨ ਦਾ ਆਸਰਾ ਹੈ। ਤੋ ਇਸੇ ਨੂੰ ਸਤਿਗੁਰੂ ਨੇ ਕਿਹਾ ਪਵਨ ਗੁਰੂ। ਤੋ ਜਿਵੇਂ ਪਵਨ ਨੂੰ, ਸਰੀਰ ਨੂੰ ਹਵਾ ਦਾ ਆਸਰਾ, ਉਹਦੇ ਕਰਕੇ ਉਹ ਚੱਲਦੀ ਹੈ, ਇਸੇ ਤਰ੍ਹਾਂ ਹੀ ਉਹ ਗੁਰੂ ਸਾਡੇ ਅੰਦਰ, ਸਾਡੇ ਅੰਦਰਲੇ ਜੀਵਨ ਦਾ ਆਸਰਾ, ਉਸ ਜੀਵਨ ਦਾ ਸਰੋਤ ਹੈ, ਸੋਰਸ ਹੈ। Within this very body, the beloved Lord has granted us the capacity for life through breath. Just as breath sustains us, this breath sustains this life in this beautiful body. Similarly, the source of divine bliss resides within us, which is the source of all bliss, all contentment and peace within. That Creator, that Lord, that Satguru lives within us. As soon as we turn towards it, as soon as through Guru's wisdom it is revealed, we achieve eternal peace, contentment and bliss. ਉੱਥੇ ਆਨੰਦ ਹੁੰਦਾ ਹੈ। ਜਿੰਨੀ ਜਲਦੀ ਅਸੀਂ ਉਹਦੇ ਵੱਲ ਮੁੜਦੇ ਹਾਂ, ਜਿੰਨੀ ਜਲਦੀ ਅਸੀਂ ਉਸ ਨੂੰ ਪ੍ਰਾਪਤ ਕਰਦੇ ਹਾਂ, ਜਿੰਨੀ ਜਲਦੀ ਅਸੀਂ ਉਸ ਦਸਵੇਂ ਦੁਆਰ ਵੱਲ ਧਿਆਨ ਕਰਦੇ ਹਾਂ। ਉਹ ਖੁੱਲ੍ਹਣਾ ਨਹੀਂ ਹੈ ਕਿਤੇ ਕਿ ਕਿਸੇ ਗੁਫਾ 'ਚ ਬੈਠਾਂਗੇ, ਇੰਨੇ ਦਿਨ ਇੰਨੇ ਮਹੀਨੇ ਆਹ ਕੰਮ ਕਰਾਂਗੇ ਤੇ ਦਸਵਾਂ ਦੁਆਰ ਖੁੱਲ੍ਹ ਜਾਏਗਾ। ਖੁੱਲ੍ਹਣਾ ਉਲਣਾ ਨਹੀਂ ਹੈ, ਖੁੱਲ੍ਹਿਆ ਹੀ ਹੋਇਆ ਆ। ਉਹ ਸਦਾ ਹੀ ਤੁਹਾਡੇ ਨਾਲ, ਸਦਾ ਹੀ ਅੰਦਰ ਹੈ ਉਹ ਦਸਵਾਂ ਦੁਆਰ। ਬਸ ਕਰਨਾ ਇੰਨਾ ਕੀ ਹੈ ਕਿ ਉਹ ਜਿਹੜੇ ਨੌ ਦੁਆਰ ਜਿੱਧਰ ਧਿਆਨ ਲੱਗਾ ਹੋਇਆ, ਉੱਧਰੋਂ ਹਟਾ ਕੇ ਕਦੀ ਦਸਵੇਂ ਦੁਆਰ ਵੱਲ ਵੀ ਧਿਆਨ ਕਰੀਏ, ਉਸ ਰਾਹ ਵੱਲ ਵੀ ਧਿਆਨ ਕਰੀਏ ਜਿਹੜਾ ਤੁਹਾਨੂੰ ਆਨੰਦ ਦੇਵੇਗਾ, ਜਿੱਥੇ ਤੁਸੀਂ ਉਹਨਾਂ ਵਿਕਾਰਾਂ ਤੋਂ ਛੁੱਟ ਕੇ ਆਜ਼ਾਦੀ ਮਾਣ ਸਕੋਗੇ, ਜਿੱਥੇ ਉਹਨਾਂ ਵਿਕਾਰਾਂ ਤੋਂ ਛੁੱਟ ਕੇ ਬਾਹਰਲੇ ਸੁੱਖ ਦੁੱਖ ਬਦਲਦੇ ਹਾਲਾਤਾਂ ਵਿੱਚ ਵੀ ਇੱਕ ਰਸ ਹੋ ਕੇ ਇਸ ਆਨੰਦ, ਜੀਵਨ ਦੇ ਆਨੰਦ ਨੂੰ ਮਾਣ ਸਕੋਗੇ। ਇਹ ਜੀਵਨ ਜੋ ਹਵਾ ਦੇ ਆਸਰੇ ਚੱਲ ਰਿਹਾ ਹੈ, ਇਸ ਦੇ ਵਿੱਚ ਉਸ ਗੁਰੂ, ਉਸ Satguru ਦੇ ਆਸਰੇ ਆਨੰਦ ਹੁੰਦਾ ਹੈ। ਗੁਰੂ ਕਿਰਪਾ ਕਰੇ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।